ਕੋਈ ਧਰਮ, ਕੋਈ ਦੀਨ, ਕੋਈ ਮਜ਼ਹਬ ਰਿਹਾ ਹੀ ਨਹੀਂ, ਕੋਈ ਸ਼ਰਮ ਨਹੀਂ ਰਹੀ। ਨਿੱਕੀਆਂ ਨਿੱਕੀਆਂ ਕੰਨਿਆਂ ਦਾ ਬੜਾ ਬੁਰਾ ਹਾਲ ਹੈ। ਉਹਨਾਂ ਨੂੰ ਜਲਦੀ ਡਰ ਕਰਕੇ ਜਲਦੀ ਉਹਨਾਂ ਦਾ ਵਿਆਹ ਕਰ ਦਿੰਦੇ ਹਨ। ਉਹਨਾਂ ਨੂੰ ਇਸੇ ਵਿੱਚ ਉਹ ਆਪਣਾ ਭਲਾ ਸਮਝਦੇ ਹਨ। ਛੋਟੀ ਉਮਰੇ ਵਿੱਚ ਹੀ ਇਹ ਕੰਨਿਆ ਹੈ, ਕੰਨਿਆ ਹੈ, ਵਿਆਹ ਦਿਓ। ਬੜਾ ਬੁਰੀ ਹਾਲਤ ਹੈ। ਸਮਾਜਿਕ, ਧਾਰਮਿਕ, ਹਰ ਪੱਖੋਂ ਹੀ ਗਿਰਾਵਟ ਹੀ ਗਿਰਾਵਟ ਹੈ। ਇਹਨਾਂ ਨੂੰ ਤੁਸੀਂ ਹੀ ਸੋਧਣਾ ਹੈ, ਤੁਸੀਂ ਹੀ ਪੰਥ ਚਲਾਉਣਾ ਹੈ, ਤੁਸੀਂ ਹੀ ਸਿੱਖਿਆ ਦੇਣੀ ਹੈ, ਤੁਸੀਂ ਧਰਮ ਦੇ ਰਸਤੇ ਪਾਉਣਾ ਹੈ। ਤਾਂ ਹੀ ਤੁਹਾਨੂੰ ਮੈਂ ਭੇਜ ਰਿਹਾ ਹਾਂ ਮਾਤ ਲੋਕ ਵਿੱਚ। ਇਸ ਤਰ੍ਹਾਂ ਦਾ ਸਾਰਾ ਪਰਮਾਤਮਾ ਨੇ ਦੱਸਿਆ ਕਿ ਲੋਕ ਜਿਹੜੇ ਨੇ ਤ੍ਰਿਸ਼ਨਾ ਦੇ ਮਾਰੇ ਆਪਸ ਵਿੱਚ ਹੀ ਤ੍ਰਿਸ਼ਨਾ ਦੀ ਅੱਗ ਬੁਝਾਉਣ ਲਈ ਆਪਸ ਵਿੱਚ ਵੀ ਲੜ ਲੜ ਕੇ ਮਰ ਰਹੇ ਹਨ। ਔਰ ਕੋਈ ਬੰਦਗੀ ਨਹੀਂ ਰਹੀ, ਕੋਈ ਸਿਮਰਨ ਨਹੀਂ ਰਿਹਾ, ਕੋਈ ਪਾਠ ਨਹੀਂ ਰਿਹਾ, ਕੁਛ ਨਹੀਂ ਰਿਹਾ। ਇਹਨਾਂ ਨੂੰ ਤੂੰ ਨਾਮ ਨਾਲ ਜੋੜਨਾ ਹੈ, ਸਿਮਰਨ ਨਾਲ ਜੋੜਨਾ ਹੈ। ਜਿਸ ਤਰ੍ਹਾਂ ਮੈਂ ਦੱਸਦਾ ਹਾਂ ਤੂੰ ਉਸ ਤਰ੍ਹਾਂ ਹੀ ਕਰਨਾ ਹੈ। ਇਸ ਕਾਰਨ ਪ੍ਰਭ ਮੋਹਿ ਪਠਾਇਓ, ਤਬ ਮੈਂ ਜਗਤ ਜਨਮ ਪੇ ਆਇਓ। ਜੈ ਤਿਨ ਕਹੀ ਤਿਨੀ ਤੁਮ ਕਹਿਓ, ਔਰ ਕਿਸ ਤੇ ਬੈਰ ਨ ਗਿਓ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ, ਇਹ ਕਾਰਨ ਪ੍ਰਭ ਮੋਹਿ ਪਠਾਇਓ, ਇਸੇ ਕਰਕੇ ਉਸ ਪ੍ਰਭੂ ਨੇ ਮੈਨੂੰ ਮਾਤ ਲੋਕ ਵਿੱਚ ਭੇਜਣ ਲੱਗੇ ਹਨ। ਤਬ ਮੈਂ ਜਗਤ ਜਨਮ ਪੇ ਆਇਓ, ਇਸ ਤਰ੍ਹਾਂ ਹੀ ਮੈਂ ਇਸ ਜਗਤ ਵਿੱਚ ਜਨਮ ਲੈਣਾ ਹੈ, ਜਗਤ ਵਿੱਚ ਜਾਣਾ ਹੈ ਜਨਮ ਲੈ ਕੇ। ਜਿਨ ਤਿਨ ਕਹੀ ਤਿਨੇ ਤਿਸ ਕਹੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਉਸੇ ਤਰ੍ਹਾਂ ਹੀ ਕਰਨਾ ਹੈ। ਜਿਸ ਤਰ੍ਹਾਂ ਤੁਹਾਡੀ ਆਗਿਆ ਹੋਏਗੀ ਉਸ ਤਰ੍ਹਾਂ ਹੀ ਸਭ ਚੱਲੇਗਾ। ਔਰ ਕਿਸ ਤੇ ਬੈਰ ਨਾ, ਔਰ ਸਾਨੂੰ ਕਿਸੇ ਨਾਲ ਕੋਈ ਵੈਰ ਨਹੀਂ, ਕੋਈ ਗਿੱਲਾ ਨਹੀਂ, ਕੋਈ ਸ਼ਿਕਵਾ ਨਹੀਂ। ਅਸੀਂ ਤੇ ਨਵਾਂ ਧਰਮ ਪੰਥ ਚਲਾਉਣਾ ਹੈ ਔਰ ਸਾਰਿਆਂ ਨੂੰ ਸੋਧਣਾ ਹੈ, ਸਿੱਧੇ ਰਸਤੇ ਪਾਉਣਾ ਹੈ, ਸਭ ਕੁਛ ਕਰਨਾ ਹੈ। ਕਿਉਂਕਿ ਦੁਨੀਆ ਜਿਹੜੀ ਹੈ ਕਲਯੁੱਗ ਵਿੱਚ ਭਭੂਤੀ ਹੋਈ ਹੈ, ਭੂਤਨੇ ਬਣੇ ਹੋਏ ਹਨ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਸੋਝੀ ਨਹੀਂ, ਨਾ ਧਰਮ ਦੀ, ਕਿਸੇ ਚੀਜ਼ ਦੀ ਨਹੀਂ, ਕਿ ਉਹਨਾਂ ਨੂੰ ਲੋਕ ਜਿਹੜੇ ਨੇ ਭੇੜੀਏ ਲੁੱਟ ਰਹੇ ਹਨ। ਜੋ ਹਮਕੋ ਪਰਮੇਸ਼ਵਰ ਉਚਰੈ, ਤੇ ਸਭ ਨਰਕ ਕੁੰਡ ਮੈਂ ਪਰਹੈ। ਮੋਕੋ ਦਾਸ ਭਵਨ ਕਾ ਜਾਨੋ, ਯਾ ਮੈਂ ਭੇਦ ਨ ਰੰਕ ਪਛਾਨੋ। ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖੋ ਦੇਖਣ ਆਇਆ ਜਗਤ ਤਮਾਸ਼ਾ। ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ ਕਿ ਮੇਰੀ ਇੱਕ ਸ਼ਰਤ ਹੈ, ਇੱਕ ਮੈਂ ਸ਼ਰਤ ਤੇ ਆਉਣਾ ਹੈ, ਇੱਕ ਮੇਰੀ ਸ਼ਰਤ ਹੈ। ਇਹ ਕਾਰਨ ਪ੍ਰਭ ਮੋਹਿ ਪਠਾਇਓ, ਤਾ ਮੈਂ ਜਗਤ ਜਨਮ ਆਇਓ। ਜਿਸ ਦਿਨ ਕਹੀ ਤਿਨੇ ਤਿਸ ਕਹਿਓ, ਔਰ ਕਿਸ ਤੇ ਬਹਿ ਨ ਗਇਓ। ਜੋ ਹਮਕੋ ਪਰਮੇਸ਼ਰ ਉਚਰੈ ਹੈ, ਜੋ ਭਾਈ ਭੈਣ ਭਰਾ ਕੋਈ ਵੀ ਹੈ, ਜਿਹੜਾ ਵੀ ਮੈਨੂੰ ਪਰਮੇਸ਼ਵਰ ਕਰਕੇ ਜਾਣੇਗਾ, ਉਹ ਸਭ ਨਰਕਾਂ ਵਿੱਚ ਜਾਣਗੇ। ਮੈਨੂੰ ਪਰਮੇਸ਼ਵਰ ਨਾ ਸਮਝਣ, ਮੈਂ ਤਾਂ ਇੱਕ ਦਾਸ ਹਾਂ ਇੱਕ ਉਸ ਮਾਲਕ ਦਾ। ਮੇਰੇ ਵਿੱਚ ਕੀ ਹੈ? ਬਣਾਉਣ ਵਾਲਾ, ਰਚਣ ਵਾਲਾ ਸਭ ਕੁਛ ਉਹ ਹੈ, ਉਹ ਮਾਲਕ ਦੇ ਹੱਥ ਹੈ। ਮੈਂ ਕੁਛ ਵੀ ਹਾਂ, ਮੈਂ ਇੱਕ ਛੋਟਾ ਜਿਹਾ ਦਾਸ, ਉਸ ਮਾਲਕ ਦਾ ਕੀੜਾ, ਛੋਟਾ ਜਿਹਾ ਦਾਸ ਹਾਂ। ਮੇਰੇ ਵਿੱਚ ਕੁਛ ਨਹੀਂ, ਕੋਈ ਦਮ ਨਹੀਂ, ਕੁਛ ਨਹੀਂ। ਮੈਂ ਤਾਂ ਉਸ ਮਾਲਕ ਦਾ ਭੇਜਿਆ ਹੋਇਆ ਦਾਸ ਹਾਂ। ਜਿਹੜਾ ਵੀ ਮੈਨੂੰ ਪਰਮੇਸ਼ਰ ਕਰਕੇ ਉਚਰੇਗਾ, ਉਹ ਕੁੰਭੀ ਨਰਕ ਵਿੱਚ ਪਰੇਗਾ। ਇਹ ਬਚਨ ਹੈ, ਇਹ ਮੇਰੀ ਸ਼ਰਤ ਹੈ। ਮੋਕੋ ਦਾਸ ਭਵਨ ਕਾ ਜਾਨੋ, ਮੈਨੂੰ ਉਸ ਮਾਲਕ ਦਾ ਦਾਸ ਹੀ ਸਮਝੋ। ਉਹਦੀ ਕਿਰਪਾ ਤੇ ਸਭ ਕੁਛ ਹੋਣਾ ਹੈ, ਉਹਦੀ ਜੇ ਕਿਰਪਾ ਹੈ ਤੇ ਸਭ ਕੁਛ ਹੈ। ਜਾਂ ਮੈਂ ਭੇਦ ਨ ਰੰਗ ਪਛਾਨੂ, ਮੈਂ ਹੂੰ ਪਰਮ ਪੁਰਖਾ ਦਾਸਾ, ਦੇਖਣ ਆਇਓ ਜਗਤ ਤਮਾਸ਼ਾ। ਮੈਂ ਤੇ ਉਸ ਮਾਲਕ ਪਰਮੇਸ਼ਵਰ ਦਾ ਇੱਕ ਛੋਟਾ ਜਿਹਾ ਕੀੜਾ ਦਾਸ ਹਾਂ। ਮੈਂ ਤੇ ਉਹਨਾਂ ਦੀ ਕਿਰਪਾ ਨਾਲ, ਉਸ ਮਾਲਕ ਦੀ ਕਿਰਪਾ ਨਾਲ ਇਹ ਜਗਤ ਦਾ ਤਮਾਸ਼ਾ ਦੇਖਣ ਲਈ, ਉਹਦੀ ਕਿਰਪਾ ਨਾਲ ਜਗਤ ਵਿੱਚ ਕੀ ਚੱਲ ਰਿਹਾ ਹੈ, ਇਹ ਜਗਤ ਦੇ ਤਮਾਸ਼ਾ ਖੇਡ ਇਹ ਦੇਖਣ ਆਇਆ ਹਾਂ ਔਰ ਇਹਨੂੰ ਸੋਧਣ ਆਇਆ ਹਾਂ ਉਹਦੀ ਕਿਰਪਾ ਨਾਲ। ਉਹਦੀ ਹੀ ਕਿਰਪਾ ਹੋਏਗੀ ਤੇ ਸਭ ਕੁਛ ਹੋਏਗਾ। ਮੇਰੇ ਵਿੱਚ ਕੋਈ ਦਮ ਨਹੀਂ, ਕੋਈ ਕੁਛ ਨਹੀਂ, ਕੁਛ ਨਹੀਂ। ਮੈਂ ਉਸ ਮਾਲਕ ਦੇ ਪ੍ਰੇਰਨਾ 'ਤੇ ਆਇਆ ਹਾਂ ਅਤੇ ਸਭ ਕੁਝ ਉਹਦੀ ਮਾਲਕ ਦੇ ਨਾਲ ਹੀ ਹੈ, ਜਿਸ ਨੇ ਇੰਨੀ ਵੱਡੀ ਸ੍ਰਿਸ਼ਟੀ ਰਚੀ ਹੈ, ਜਿਹਨੇ ਮਨੁੱਖਾਂ ਵਿੱਚ ਕੀ, ਜੀਵ ਜਾਨਵਰਾਂ ਵਿੱਚ ਸਭ ਉਹਦੀ ਜੋਤ ਹੈ। ਉਹਦੀ ਜੋਤ ਹੀ ਪ੍ਰਬਲ ਹੋ ਰਹੀ ਹੈ। ਜੀਅ ਜੰਤ ਸਭ ਨੂੰ ਉਹਨੇ ਪੈਦਾ ਕੀਤੇ ਹੈ, ਸਾਰੀ ਉਹਨੇ ਰਚਨਾ ਘੜੀ ਹੈ। ਉਹ ਦੇਖਣ ਵਾਸਤੇ ਉਹਦੀ ਕਿਰਪਾ ਨਾਲ ਇਹ ਸਭ ਕੁਝ, ਇਹ ਤਮਾਸ਼ਾ, ਇਹ ਰੰਗ, ਇਹ ਖੇਲ ਉਹਦੀ ਕਿਰਪਾ ਨਾਲ ਉਹਨੂੰ ਦੇਖਣ ਵਾਸਤੇ ਮੈਂ ਜਗਤ ਵਿੱਚ ਆਇਆ ਹਾਂ। ਔਰ ਉਸ ਸਮੇਂ ਪੱਛਮ ਲੋਕ, ਅੰਗਰੇਜ਼, ਪੁਰਤਗਾਲੀ ਭਾਰਤ ਵਿੱਚ ਵਪਾਰ ਦੇ ਰੂਪ ਵਿੱਚ ਆਉਂਦੇ ਜਾਂਦੇ, ਅੱਡਾ ਕਾਇਮ ਕਰ ਲਿਆ ਇਹਨਾਂ ਨੇ, ਅੱਡਾ ਕੰਮ ਕਰ ਲਿਆ। ਇਸ ਤਰ੍ਹਾਂ ਇਹਨਾਂ ਦਾ ਆਪਣਾ ਵਪਾਰ ਖੋਲ੍ਹਿਆ ਹੋਇਆ ਸੀ। ਔਰ ਜਿਹੜੇ ਵਿਚਾਰੇ ਗਰੀਬ ਨਿਰਬਲ ਹਿੰਦੂ ਸਨ, ਇਹਨਾਂ ਨੂੰ ਦੁੱਖ ਝੱਲਣੇ ਪੈਂਦੇ ਸਨ। ਇਹ ਨਿਰਮਲ ਕਮਜ਼ੋਰ ਸੀ, ਕਮਜ਼ੋਰ ਸਨ, ਇਹ ਬੋਲ ਨਹੀਂ ਸਕਦੇ ਸਨ, ਇਹਨਾਂ ਨੂੰ ਲੁੱਟਦੇ ਸਨ।
ਲੁੱਟਦੇ ਸਨ। ਇਸ ਕਰਕੇ ਇੰਨੇ ਗਰੀਬ ਹੋ ਗਏ। ਇਹਨਾਂ ਦੀ ਆਰਥਿਕ, ਸਮਾਜਿਕ, ਧਰਮ ਵੱਲੋਂ ਸਭ ਪੰਖ ਲਾ ਕੇ ਸਾਰਾ ਧਰਮ ਉੱਡ ਗਿਆ। ਕੋਈ ਇੰਨੇ ਨਿਰਮਲ ਹੋ ਗਏ, ਇੰਨੇ ਨਿਰਬਲ ਹੋ ਗਏ ਕਿ ਇਹਨਾਂ ਵਿੱਚ ਕੁਛ ਨਾ ਰਿਹਾ। ਇਸ ਕਰਕੇ ਪਰਮਾਤਮਾ ਨੇ ਜਾਣਿਆ ਕਿ ਉਸ ਯੋਧੇ ਨੂੰ ਭੇਜਿਆ ਜਾਏ ਜਿਹੜਾ ਇਹਨਾਂ ਮੁਗਲਾਂ ਦੇ ਦੰਦ ਖੱਟੇ ਕਰੇ ਔਰ ਨਵਾਂ ਪੰਥ ਚਲਾਏ। ਅਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੋਏ ਹਨ, ਜਿਨ੍ਹਾਂ ਨੇ ਆਪਣਾ ਸਾਰਾ ਸਰਬੰਸ ਲੇਖੇ ਲਾ ਦਿੱਤਾ। ਆਪਣੇ ਪੁੱਤਰਾਂ ਨੂੰ, ਉਹਨਾਂ ਨੇ ਆਪਣੇ ਇੱਕ ਪੁੱਤਰ ਨੂੰ ਵੀ ਕੋਲ ਨਾ ਰੱਖਿਆ। ਦਇਆ ਸਿੰਘ ਜੀ ਨੇ ਕਿਹਾ ਸੀ ਕਿ ਯੁੱਧ ਦੇ ਮੈਦਾਨ ਵਿੱਚ ਕਿ ਤੁਸੀਂ ਦੋ ਪੁੱਤਰਾਂ ਦਾ ਤਾਂ ਤੁਹਾਡਾ ਪਤਾ ਨਹੀਂ, ਔਰ ਦੋ ਪੁੱਤਰ, ਇੱਕ ਅਜੀਤ ਸਿੰਘ ਸ਼ਹੀਦੀ ਪਾ ਗਏ ਹਨ, ਹੁਣ ਇੱਕ ਪੁੱਤਰ ਤਾਂ ਤੁਸੀਂ ਰੱਖ ਲਓ। ਉਹਨਾਂ ਨੇ ਕਿਹਾ ਨਹੀਂ, ਕਹਿੰਦੇ ਇਹ ਜਿਹੜੇ ਸਿੱਖ ਹਨ ਇਹ ਵੀ ਮੇਰੇ ਪੁੱਤਰ ਹਨ, ਮੇਰਾ ਇਹ ਖਾਲਸਾ ਇਹ ਵੀ ਮੇਰਾ ਪੁੱਤਰ ਹੈ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਉਹਨਾਂ ਨੇ ਖਾਲਸਾ ਨੂੰ ਵੀ ਪਿਆਰ ਕੀਤਾ, ਦੂਜਿਆਂ ਸਿੱਖਾਂ ਨੂੰ ਵੀ ਆਪਣਾ ਪੁੱਤਰ ਜਾਤਿਆ। ਇਹ ਨਹੀਂ ਕਿ ਉਹ ਮੇਰੇ ਸਿੱਖ, ਕਹਿੰਦੇ ਉਹ ਵੀ ਮੇਰੇ ਪੁੱਤਰ ਹਨ। ਉਹਨਾਂ ਨੇ ਆਪਣੇ ਪਿਤਾ ਨੂੰ ਬਲੀਦਾਨ ਦੇਣ ਵਾਸਤੇ ਭੇਜਿਆ, ਹੱਸ ਹੱਸ ਕੇ ਆਪਣੇ ਕੋਈ ਰੰਜ ਨਹੀਂ ਕੀਤੀ, ਕੋਈ ਸ਼ਿਕਵਾ ਨਹੀਂ ਕੀਤਾ, ਕੋਈ ਉਸ ਪਰਮਾਤਮਾ ਨਾਲ ਗਿਲਾ ਨਹੀਂ ਕੀਤਾ। ਉਹ ਆਏ ਹੀ ਸਨ, ਆਪਣਾ ਸਾਰਾ ਸਰਬੰਸ ਲੇਖੇ ਲਾ ਦਿੱਤਾ। ਛੋਟੇ ਛੋਟੇ ਬੱਚੇ ਨੀਹਾਂ ਵਿੱਚ ਚਿਣੇ ਗਏ ਔਰ ਸਿੱਖਾਂ ਨੇ ਵੀ ਬੜੀਆਂ ਦਲੇਰੀਆਂ ਦਿਖਾਈਆਂ, ਸਭ ਕੁਝ ਕੀਤਾ, ਨਵਾਂ ਪੰਥ ਚਲਾਇਆ, ਸਭ ਕੁਝ ਉਹਨਾਂ ਨੇ ਕੀਤਾ। ਧੰਨ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਅੱਗੇ ਅੱਗੇ ਇਤਿਹਾਸ ਆਏਗਾ, ਇਹ ਤੁਹਾਨੂੰ ਜਾਣੂ ਕਰਵਾਵਾਂਗੇ ਵਾਹਿਗੁਰੂ ਦੀ ਕਿਰਪਾ ਨਾਲ। ਇਹ ਦਾਸ ਤੁਹਾਨੂੰ ਸਾਰਾ ਕੁਝ ਜਾਣੂ ਕਰਵਾਏਗਾ, ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣਾ ਕਿਸ ਤਰ੍ਹਾਂ ਸਰਬੰਸ ਵਾਰਿਆ, ਕਿ ਕਿਸ ਤਰ੍ਹਾਂ ਲੜਾਈਆਂ ਲੜੀਆਂ, ਕੀ ਕੀ ਕਰਦੇ ਰਹੇ, ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਨੇ ਇਹ ਦੁੱਖ ਪੀੜਾਂ ਸਹਿਣ ਕੀਤੀਆਂ। ਧੰਨ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਲਗੀਆਂ ਵਾਲੇ, ਮੇਰੇ ਬਾਜਾਂ ਵਾਲੇ, ਹੇਮਕੁੰਟ ਦੇ ਵਾਸੀ। ਇਹ ਉਹਨਾਂ ਦਾ ਪੂਰਬਲੇ ਜਨਮ ਦੀ katha ਸੀ, ਜਿਨ੍ਹਾਂ ਨੇ ਆਪਣੇ ਮੁਖਾਰਬਿੰਦ ਤੋਂ ਆਪ ਕਲਮ ਨਾਲ ਆਪ ਬਿਆਨ ਕੀਤੀ ਹੈ ਕਿ ਮੈਂ ਤਾਂ ਇਤਨੀ, ਮੇਰਾ ਤਾਂ ਦਿਲ ਹੀ ਨਹੀਂ ਕਰਦਾ ਸੀ ਕਿ ਮੈਂ ਮਾਤ ਲੋਕ ਵਿੱਚ ਜਾਵਾਂ। ਮੇਰਾ ਤਾਂ ਸਮਾਧੀ ਵਿੱਚ ਉਸ ਵਾਹਿਗੁਰੂ, ਉਸ ਪਰਮਾਤਮਾ ਨਾਲ ਇੰਨਾ ਮਨ ਜੁੜਿਆ ਹੋਇਆ ਸੀ, ਮੇਰਾ ਦਿਲ ਕਰਦਾ ਹੀ ਨਹੀਂ ਸੀ ਕਿ ਮੈਂ ਆਵਾਂ। ਮੈਨੂੰ ਵਾਹਿਗੁਰੂ ਪਰਮਾਤਮਾ ਨੇ ਪ੍ਰੇਰਿਆ ਅਤੇ ਮੈਨੂੰ ਮਾਤ ਲੋਕ ਵਿੱਚ ਆਉਣਾ ਪਿਆ ਇਸ ਦੁਨੀਆ ਦੇ ਜ਼ੁਲਮਾਂ ਨੂੰ ਠੱਲ੍ਹ ਪਾਉਣ ਵਾਸਤੇ। ਧੰਨ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ।
ਜਿਨ੍ਹਾਂ ਨੇ ਸਾਰਾ ਸਰਬੰਸ ਕੁਰਬਾਨ ਕਰ ਦਿੱਤਾ, ਮੂੰਹ ਤੋਂ ਸੀ ਤੱਕ ਨਾ ਉਚਾਰਨ ਕੀਤੀ। ਧੰਨ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਤਨੇ ਬਚਨ ਪ੍ਰਵਾਨ ਕਰੋ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।